ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਜਿਹੜੇ ਡਿਪਾਰਟਮੈਂਟ ਹੈਗਾ ਸਿਹਤ ਤੇ ਪਰਿਵਾਰ ਭਲਾਈ ਵਿਭਾਗ, ਯਾਨੀ ਕਿ Health and Family Welfare Department ਵੱਲੋਂ ਬਾਬਾ ਫਰੀਦ University of Health Sciences Faridkot ਦੇ ਥਰੂ ਇੱਕ ਐਡਵਰਟਾਈਜ਼ਮੈਂਟ ਨੰਬਰ BFU 25/11, ਯਾਨੀ ਕਿ 25/11 ਐਡਵਰਟਾਈਜ਼ ਜਿਹੜੀ ਕੀਤੀ ਗਈ ਆ, ਜਿਹਦੇ ਥਰੂ ਜਿਹੜੀਆਂ ਹੈਗੀਆਂ 1000 ਪੋਸਟਾਂ ਹੈਗੀਆਂ ਜੀ, ਕਿ 1000 ਪੋਸਟ ਹੈਗੇ ਜੀ। ਮੈਡੀਕਲ ਆਫੀਸਰ ਜਨਰਲ ਦੀਆਂ 1000 ਪੋਸਟ ਜਿਹੜੀਆਂ ਹੈਗੀਆਂ ਐਡਵਰਟਾਈਜ਼ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਤੁਸੀਂ ਕੀ ਆਨਲਾਈਨ ਅਪਲਾਈ ਕਰ ਸਕਦੇ ਹੋ, ਜੇਕਰ ਤੁਸੀਂ ਐਲੀਜੀਬਿਲਟੀ ਕ੍ਰਾਈਟੇਰੀਆ ਜਿਹੜਾ ਹੈਗਾ ਇਸ ਪੋਸਟ ਦਾ ਪੂਰਾ ਕਰਦੇ ਹੋ। ਜਿਨ੍ਹਾਂ ਦੀ ਜਿਹੜੀ ਹੈਗੀ ਆਨਲਾਈਨ ਅਪਲਾਈ ਕਰਨ ਦੀ ਜਿਹੜੀ ਡੇਟ ਆ 25 ਅਪ੍ਰੈਲ 2025, ਯਾਨੀ ਕਿ ਇਹ ਸ਼ੁਰੂ ਹੋ ਚੁੱਕਿਆ ਹੈਗਾ ਤੇ ਇਹਦੀ ਲਾਸਟ ਡੇਟ ਹੈਗੀ ਜੀ 15 ਮਈ 2025। ਤੇ ਜਿਹੜੀਆਂ ਹੈਗੀਆਂ ਇਹਦੀ ਗੱਲ ਕਰ ਲਈਏ ਇਹਨਾਂ ਦੀ ਫੀਸ ਦੀ, ਜਿਹੜੀ ਨਾਨ ਰਿਫੰਡੇਬਲ ਹੋਊਗੀ, ਕਿ ਨਾ ਮੋੜਨਯੋਗ ਹੋਊਗੀ ਫੀਸ। ਗੱਲ ਕਰ ਲਈਏ, ਐਸਸੀ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰੀ ਕੈਟਾਗਰੀਜ਼ ਲਈ ਫੀਸ ਹੈਗੀ ਜੀ 2360 ਰੁਪਏ, ਇਨਕਲੂਡਿੰਗ ਜੀਐਸਟੀ ਹੈਗਾ ਜੀ 18%। ਫਾਰ ਐਸਸੀ ਕੈਟਾਗਰੀ, ਐਸਸੀ category ਲਈ ਫੀਸ ਹੈਗੀ ਆ ਜੀ 1180 ਰੁਪਏ, ਯਾਨੀ ਕਿ 1180 ਰੁਪੀਸ ਤੇ ਇਨਕਲੂਡਿੰਗ ਜੀਐਸਟੀ ਹੈਗਾ ਜੀ। ਤੇ ਅੱਗੇ ਆਪਾਂ ਇਹਨਾਂ ਦੀ ਟਰਮ ਕੰਡੀਸ਼ਨ, ਯਾਨੀ ਕਿ ਨਿਯਮ ਤੇ ਸ਼ਰਤਾਂ ਜਿਹੜੀਆਂ ਹੈਗੀਆਂ ਪੜ੍ਹ ਲੈਂਦੇ ਆ। ਉਸ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਐਲੀਜੀਬਿਲਟੀ ਕ੍ਰਾਈਟੇਰੀਆ ਇਹਨਾਂ ਦਾ ਪੜ੍ਹ ਲਈਏ। ਮੈਡੀਕਲ ਆਫੀਸਰ ਦੀ ਪੋਸਟ ਹੈਗੀ ਆ ਜਨਰਲ ਦੀ, ਇਹਦੇ ਲਈ ਜਿਹੜੀ ਹੈਗੀ ਆ ਕੁਆਲੀਫਿਕੇਸ਼ਨ ਹੈਗੀ ਹੈ ਜੀ MBBS degree from an NMC recognized university or institution or any equivalent degree recognized by NMC। NMC ਤੋਂ ਜਿਹੜੀ ਰੈਕੋਗਨਾਈਜ਼ਡ ਹੋਊਗੀ ਜੀ MBBS degree ਤੇ registered with Punjab Medical Council candidate ਆ ਜਿਹੜਾ ਪੰਜਾਬ ਮੈਡੀਕਲ ਕੌਂਸਲ ਦੇ ਨਾਲ ਜਿਹੜਾ ਹੈਗਾ ਰਜਿਸਟਰਡ ਹੋਣਾ ਚਾਹੀਦਾ। ਤੇ ਗੱਲ ਕਰ ਲਈਏ ਪੇ ਦੀ, 7 CPC ਦੇ ਅਕੋਰਡਿੰਗ ਪੇ ਹੈ ਜਿਹੜੀ, ਯਾਨੀ ਕਿ 7ਵੇਂ ਕੇਂਦਰੀ ਤਨਖਾਹ ਕਮਿਸ਼ਨ ਦੇ ਅਨੁਸਾਰ ਪੇ ਲੈਵਲ 9, ਯਾਨੀ ਕਿ ਪੇ ਲੈਵਲ 9 ਦੇ ਅੰਡਰ ਜਿਹੜੀ ਤਨਖਾਹ ਹੈਗੀ ਆ ਜੀ, ਪੇ ਹੈਗੀ ਆ ਜੀ 53,100 ਰੁਪਿਆ ਬੇਸਿਕ ਪੇ ਹੈ ਜੀ। ਇਹ ਬੇਸਿਕ ਪੇ ਜਿਹੜੀ ਹੈਗੀ ਆ 53,100 ਰੁਪਿਆ ਦਿੱਤੀ ਜਾਊਗੀ, ਜੇਕਰ ਕੋਈ ਕੈਂਡੀਡੇਟ ਇਸ ਤੇ ਅਪੁਆਇੰਟ ਹੁੰਦਾ। ਤੇ ਗੱਲ ਕਰ ਲਈਏ ਕੈਟਾਗਰੀ ਵਾਈਜ਼ ਪੋਸਟ ਦੀ, ਤਾਂ ਜਨਰਲ ਦੀਆਂ ਟੋਟਲ 328 ਪੋਸਟ ਨੇ, ਜਿਨ੍ਹਾਂ ਵਿੱਚੋਂ 93 ਫੀਮੇਲ ਕੈਂਡੀਡੇਟਸ ਲਈ ਨੇ। ਐਸਸੀ ਐਮਬੀ ਦੀਆਂ 118 ਪੋਸਟ ਨੇ, ਜਿਨ੍ਹਾਂ ਵਿੱਚੋਂ 48 ਆ ਜਿਹੜੀਆਂ ਫੀਮੇਲ ਕੈਂਡੀਡੇਟਸ ਲਈ ਨੇ। ਐਸਸੀਆਰਓ ਦੀਆਂ 116 ਪੋਸਟ ਨੇ, ਜਿਨ੍ਹਾਂ ਵਿੱਚੋਂ ਫੀਮੇਲ ਕੈਂਡੀਡੇਟਸ ਦੀਆਂ 48 ਪੋਸਟ ਨੇ। ਬੀਸੀ ਦੀਆਂ 91 ਪੋਸਟ ਨੇ, ਜਿਨ੍ਹਾਂ ਵਿੱਚੋਂ 36 ਜਿਹੜੀਆਂ ਹੈਗੀਆਂ ਫੀਮੇਲ ਕੈਂਡੀਡੇਟਸ ਲਈ ਨੇ। ਐਕਸ ਸਰਵਿਸਮੈਨ ਜਨਰਲ ਦੀਆਂ 93 ਪੋਸਟ ਨੇ, ਜਿਨ੍ਹਾਂ ਚੋਂ 54 ਫੀਮੇਲ ਕੈਂਡੀਡੇਟਸ ਲਈ ਨੇ। ਐਕਸ ਸਰਵਿਸਮੈਨ ਐਸਸੀ ਐਮਬੀ ਦੀਆਂ 26 ਪੋਸਟ ਨੇ, ਜਿਨ੍ਹਾਂ ਵਿੱਚੋਂ ਫੀਮੇਲ ਕੈਂਡੀਡੇਟਸ ਲਈ ਕੋਈ ਨਹੀਂ ਹੈਗੀ। ਐਕਸ ਸਰਵਿਸਮੈਨ ਐਸਸੀਆਰਓ ਦੀ 25 ਪੋਸਟ ਨੇ, ਜਿਨ੍ਹਾਂ ਵਿੱਚੋਂ ਫੀਮੇਲ ਕੈਂਡੀਡੇਟਸ ਲਈ ਕੋਈ ਨਹੀਂ ਹੈਗੀ। ਫਿਜ਼ੀਕਲ ਹੈਂਡੀਕੈਪ ਦੀਆਂ 46 ਪੋਸਟ ਨੇ, ਜਿਨ੍ਹਾਂ ਵਿੱਚੋਂ 23 ਪੋਸਟ ਫੀਮੇਲ ਕੈਂਡੀਡੇਟਸ ਲਈ ਨੇ। ਫਰੀਡਮ ਫਾਈਟਰ ਦੀਆਂ 10 ਪੋਸਟ ਨੇ, 10 ਪੋਸਟ ਨੇ, ਜਿਨ੍ਹਾਂ ਵਿੱਚੋਂ 5 ਪੋਸਟ ਜਿਹੜੀਆਂ ਹੈਗੀਆਂ ਫੀਮੇਲ ਕੈਂਡੀਡੇਟਸ ਲਈ ਨੇ। ਜਨਰਲ EWS ਦੀਆਂ 84 ਪੋਸਟ ਨੇ ਤੇ ਫੀਮੇਲ ਕੈਂਡੀਡੇਟਸ ਲਈ 26 ਪੋਸਟ ਨੇ। ਸਪੋਰਟਸ ਜਨਰਲ ਦੀਆਂ 21 ਪੋਸਟ ਨੇ, ਜਿਨ੍ਹਾਂ ਵਿੱਚੋਂ 11 ਜਿਹੜੀਆਂ ਹੈਗੀਆਂ ਫੀਮੇਲ ਕੈਂਡੀਡੇਟਸ ਲਈ ਨੇ। ਸਪੋਰਟਸ SCMB ਦੀਆਂ 8 ਪੋਸਟ ਨੇ, ਜਿਨ੍ਹਾਂ ਵਿੱਚੋਂ ਫੀਮੇਲ ਕੈਂਡੀਡੇਟਸ ਲਈ ਕੋਈ ਨਹੀਂ ਹੈਗੀ ਤੇ ਸਪੋਰਟਸ SCRO ਦੀਆਂ ਵੀ 8 ਪੋਸਟ ਨੇ, ਜਿਨ੍ਹਾਂ ਵਿੱਚੋਂ ਫੀਮੇਲ ਕੈਂਡੀਡੇਟਸ ਲਈ ਕੋਈ ਨਹੀਂ ਹੈਗੀ। ਟੋਟਲ 1000 ਪੋਸਟ ਨੇ, ਜਿਨ੍ਹਾਂ ਵਿੱਚ ਫੀਮੇਲ ਕੈਂਡੀਡੇਟ ਲਈ 344 ਪੋਸਟ ਨੇ। ਗੱਲ ਕਰ ਲਈਏ ਜੀ ਏਜ ਲਿਮਿਟ ਦੀ, ਤਾਂ ਏਜ ਆ ਜਿਹੜੀ ਘੱਟੋ ਘੱਟ 18 ਸਾਲ ਤੇ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਤੇ 37 ਸਾਲ ਹੋਣੀ ਚਾਹੀਦੀ ਹੈ ਕੈਂਡੀਡੇਟ ਦੀ। ਮਿਨੀਮਮ ਜਿਹੜੀ ਹੈਗੀ ਹੈ 18 ਇਅਰਸ ਤੇ ਮੈਕਸਿਮਮ ਹੈਗੀ ਜੀ 37 ਇਅਰਸ ਹੋਣੀ ਚਾਹੀਦੀ ਹੈ। 1 ਜਨਵਰੀ 2025 ਨੂੰ ਇਹ ਏਜ ਜਿਹੜੀ ਘੱਟੋ ਘੱਟ ਤੇ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਰਿਲੈਕਸੇਸ਼ਨ ਦੀ ਗੱਲ ਕਰ ਲਈਏ ਇਹਦੀ ਉਮਰ ਲਈ, ਏਜ ਦੀ ਉਮਰ ਲਈ, ਸੌਰੀ, ਉਮਰ ਜਿਹੜੀ ਹੈਗੀ ਆ ਉਹਦੇ ਵਿੱਚ ਜਿਹੜੀ ਛੋਟ ਦਿੱਤੀ ਗਈ ਆ, ਵੱਧ ਤੋਂ ਵੱਧ ਜਿਹੜੀ ਉਮਰ ਹੁੰਦੀ ਆ ਉਹਦੇ ਵਿੱਚ ਛੋਟ ਹੁੰਦੀ ਆ ਕਿ ਕਈ ਕੈਟਾਗਰੀਜ਼ ਲਈ। ਤੇ ਉਹਨਾਂ ਦੀ ਗੱਲ ਕਰ ਲਈਏ, SC BC candidates ਲਈ, ਯਾਨੀ ਕਿ ਅਨੁਸੂਚਿਤ ਜਾਤੀ ਤੇ ਪਛੜੀ ਸ਼੍ਰੇਣੀ ਦੇ ਉਮੀਦਵਾਰਾਂ ਲਈ 5 ਸਾਲ ਦੀ ਛੋਟ ਹੈਗੀ ਹੈ ਜੀ ਤੇ ਫਿਜ਼ੀਕਲ ਹੈਂਡੀਕੈਪਟ ਯਾਨੀ ਕਿ ਅੰਗਹੀਨ ਉਮੀਦਵਾਰਾਂ ਦੇ ਲਈ ਹੈਗੀ ਹੈ 10 ਸਾਲ ਦੀ ਛੋਟ ਹੈਗੀ ਹੈ ਜੀ। ਐਕਸ ਸਰਵਿਸਮੈਨ ਕੈਟਾਗਰੀ ਲਈ ਏਜ ਰਿਲੈਕਸੇਸ਼ਨ ਆ, ਉਹਦੀ ਅਕੋਰਡਿੰਗ ਹੁੰਦੀ ਆ ਕਿ ਜੋ ਉਹਨੇ ਐਕਸ ਜੌਬ ਕੀਤੀ ਹੁੰਦੀ ਆ, ਉਹਦੇ ਅਕੋਰਡਿੰਗ ਜਿਹੜੀ ਕੈਲਕੂਲੇਟ ਕੀਤੀ ਜਾਂਦੀ ਆ। ਤੇ ਪੰਜਾਬ ਜਿਹੜੇ EMPLOYEES ਹੋਣਗੇ, ਆਲਰੇਡੀ ਕੰਮ ਕਰ ਰਹੇ ਨੇ ਰੈਗੂਲਰ ਬੇਸਿਸ ਤੇ, ਪਰਮਾਨੈਂਟ EMPLOYEE ਨੇ, ਕਿਸੇ ਵੀ Punjab Government ਦੇ ਕਿਸੇ ਵੀ ਅਦਾਰੇ ਵਿੱਚ ਜਾਂ ਬੋਰਡ ਜਾਂ ਕਾਰਪੋਰੇਸ਼ਨ ਵਿੱਚ ਜਾਂ ਸੈਂਟਰ ਗਵਰਨਮੈਂਟ ਦੇ ਅੰਡਰ ਕੰਮ ਕਰ ਰਹੇ ਨੇ, ਜੇਕਰ ਉਹ ਥਰੂ ਪ੍ਰੋਪਰ ਚੈਨਲ ਅਪਲਾਈ ਕਰਦੇ ਨੇ ਤਾਂ ਉਹਨਾਂ ਲਈ ਏਜ ਹੈਗੀ ਹੈ ਜੀ 45 ਇਅਰਸ। ਤੇ ਵੂਮਨ ਦੀਆਂ ਕੁਝ ਕੈਟਾਗਰੀਜ਼ ਹੈਗੀਆਂ ਨੇ, ਉਹਨਾਂ ਲਈ ਹੈਗੀ ਆ, ਜਿਵੇਂ ਕਿ ਵਿਡੋਜ਼ ਹੋਣ ਜਾਂ ਡਿਵੋਰਸੀ ਹੋਣ ਜਾਂ ਸਰਟਨ ਅਦਰ ਕੈਟਾਗਰੀਜ਼ ਵੂਮਨ ਦੀਆਂ ਹੋਣ, ਉਹਨਾਂ ਲਈ ਏਜ ਹੈਗੀ ਹੈ ਜੀ 40 ਇਅਰਸ, 40 ਇਅਰਸ ਯਾਨੀ ਕਿ 40 ਸਾਲ। ਅੱਗੇ ਗੱਲ ਕਰ ਲਈਏ ਹੋਰ ਟਰਮ ਕੰਡੀਸ਼ਨ ਦੀ, ਨਿਯਮ ਤੇ ਸ਼ਰਤਾਂ ਦੀ। ਇਹ ਲਿਖਿਆ ਕਿ ਤੁਹਾਡਾ 10ਵੀਂ ਦੇ ਵਿੱਚ ਯਾਨੀ ਕਿ ਮੈਟ੍ਰਿਕੂਲੇਸ਼ਨ ਕੀਤੀ ਹੈ, ਉਹਦੇ ਵਿੱਚ ਪੰਜਾਬੀ ਵਿਸ਼ਾ ਪਾਸ ਹੋਇਆ ਹੋਣਾ ਜ਼ਰੂਰੀ ਹੈਗਾ ਜੀ। ਪੰਜਾਬੀ ਸਬਜੈਕਟ ਪਾਸ ਹੋਇਆ ਹੋਣਾ ਜ਼ਰੂਰੀ ਹੈ। ਜੇ ਤੁਸੀਂ ਪਾਸ ਨਹੀਂ ਕੀਤਾ ਤਾਂ ਤੁਹਾਨੂੰ 6 ਮਹੀਨੇ ਦਿੱਤੇ ਜਾਣਗੇ ਡੇਟ ਆਫ ਜੁਆਇਨਿੰਗ ਤੋਂ। ਜਦੋਂ ਤੁਸੀਂ ਪੋਸਟ ਤੇ ਜੁਆਇਨ ਕਰੋਗੇ, ਉਸ ਤੋਂ ਬਾਅਦ 6 ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਉਹ ਪੰਜਾਬੀ ਸਬਜੈਕਟ ਪਾਸ ਕਰਨਾ ਜ਼ਰੂਰੀ ਹੋਵੇਗਾ। ਜੇਕਰ ਤੁਸੀਂ ਪਾਸ ਨਹੀਂ ਕਰਦੇ ਤਾਂ ਤੁਹਾਨੂੰ ਤੁਹਾਡੀ ਸਰਵਿਸ ਜਿਹੜੀਆਂ ਟਰਮੀਨੇਟ ਕਰ ਦਿੱਤੀਆਂ ਜਾਣਗੀਆਂ ਜੀ, ਇਹਦੇ ਵਿੱਚ ਲਿਖਿਆ ਹੋਇਆ ਜੋ। ਉਸ ਤੋਂ ਬਾਅਦ ਲਿਖਿਆ ਜੀ, category once selected filled will not be changed under any circumstances। ਜੇਕਰ ਤੁਸੀਂ ਆਨਲਾਈਨ ਅਪਲਾਈ ਕਰ ਰਹੇ ਹੋ ਤਾਂ ਉਸ ਦੀ ਆਪਣੀ ਕੈਟਾਗਰੀ ਆ ਜਿਹੜੀ ਧਿਆਨ ਨਾਲ ਭਰਿਓ। ਜੇਕਰ ਤੁਸੀਂ ਇੱਕ ਵਾਰੀ ਜਿਹੜੀ ਕੈਟਾਗਰੀ ਭਰਤੀ ਤਾਂ ਉਹ ਬਾਅਦ ਵਿੱਚ ਚੇਂਜ ਨਹੀਂ ਕੀਤੀ ਜਾਊਗੀ ਕਿਸੇ ਵੀ ਹਾਲਤ ਦੇ ਵਿੱਚ। ਉਸ ਤੋਂ ਬਾਅਦ qualification of candidate should be prior to the last date of filling the application। Last date ਤੋਂ ਪਹਿਲਾਂ ਤੁਹਾਡੀ ਕੁਆਲੀਫਿਕੇਸ਼ਨ, ਐਲੀਜੀਬਿਲਟੀ ਕ੍ਰਾਈਟੇਰੀਆ ਪੂਰਾ ਹੋਇਆ ਹੋਣਾ ਜ਼ਰੂਰੀ ਹੈਗਾ ਜੀ। ਨੈਸ਼ਨੈਲਿਟੀ ਜਿਹੜੀ ਹੈਗੀ ਤੁਹਾਡੀ ਇੰਡੀਅਨ ਹੋਣੀ ਚਾਹੀਦੀ ਆ। Certificates, diploma, degree issued by non-recognized institution will not be considered and the candidature of candidates will be declared ineligible। ਜੇਕਰ ਤੁਹਾਡੇ ਡਿਗਰੀਜ਼, ਡਿਪਲੋਮਾਸ ਜੋ ਵੀ ਹੈਗੇ ਆ, ਸਰਟੀਫਿਕੇਟਸ ਆ, ਨਾਨ ਰੈਕਗਨਾਈਜ਼ਡ ਇੰਸਟੀਟਿਊਸ਼ਨ ਤੋਂ ਹੋਣਗੇ ਤਾਂ ਤੁਹਾਨੂੰ ਨਾਟ ਐਲੀਜੀਬਲ ਜਿਹੜਾ ਹੈਗਾ ਡਿਕਲੇਅਰ ਕੀਤਾ ਜਾਊਗਾ। ਜੇਕਰ ਤੁਸੀਂ ਅੱਗੇ ਹੈਗਾ ਜੀ ਲਿਖਿਆ, ਜੇਕਰ ਤੁਸੀਂ ਰਿਟਨ ਮਾਰਕਸ ਜਿਹੜੇ ਹੈਗੇ, ਰਿਟਨ ਟੈਸਟ ਦੇ ਵਿੱਚ ਜੇਕਰ ਮਾਰਕਸ ਤੁਹਾਡੇ 33% ਤੋਂ ਘੱਟ ਹੁੰਦੇ ਨੇ, 33% ਤੋਂ ਘੱਟ ਜਿਹੜੇ ਤੁਸੀਂ ਹੈਗੇ ਆ ਪ੍ਰਾਪਤ ਕਰਦੇ ਹੋ, ਤਾਂ ਵੀ ਤੁਹਾਨੂੰ ਨਾਟ ਐਲੀਜੀਬਲ ਜਿਹੜਾ ਹੈਗਾ ਡਿਕਲੇਅਰ ਕੀਤਾ ਜਾਊਗਾ। In case qualified candidates obtain equal marks in the written examination, then preference will be given to the candidate who is older in age. ਜੇਕਰ ਤੁਸੀਂ ਰਿਟਨ ਐਗਜ਼ਾਮ ਦਿੰਦੇ ਹੋ ਤਾਂ ਕਿਸੇ ਵੀ ਦੋ ਕੈਂਡੀਡੇਟਸ ਦੇ ਜਾਂ ਚਾਰ ਕੈਂਡੀਡੇਟਸ ਦੇ, ਜਿੰਨੇ ਵੀ ਕੈਂਡੀਡੇਟਸ ਦੇ, ਉਹਨਾਂ ਦੇ ਇਕੁਅਲ ਮਾਰਕਸ ਹੋਣਗੇ। ਮੰਨ ਲਓ ਚਾਰ ਕੈਂਡੀਡੇਟਸ ਨੇ ਜਾਂ ਪੰਜ ਕੈਂਡੀਡੇਟਸ ਨੇ, ਉਹਨਾਂ ਦੇ ਇਕੁਅਲ 50 ਮਾਰਕਸ ਆ ਗਏ, ਤੇ ਜਿਹੜਾ ਵੀ ਉਹਨਾਂ ਦੇ ਵਿੱਚ ਏਜ ਦੇ ਵਿੱਚ ਵੱਡਾ ਹੋਊਗਾ, ਏਜ ਦੇ ਵਿੱਚ ਓਲਡਰ ਹੋਊਗਾ, ਉਹਨੂੰ ਜਿਹੜਾ ਹੈਗਾ ਪ੍ਰੈਫਰੈਂਸ ਦਿੱਤੀ ਜਾਊਗੀ। ਉਸ ਦੇ ਅਕੋਰਡਿੰਗ ਹੈ ਜਿਹੜੀ ਮੈਰਿਟ ਬਣਾਈ ਜਾਊਗੀ। No extra weightage shall be admissible to the candidates possessing higher qualification. ਜੇਕਰ ਐਲੀਜੀਬਿਲਟੀ ਕ੍ਰਾਈਟੇਰੀਆ ਤੋਂ ਤੁਹਾਡੀ ਕੁਆਲੀਫਿਕੇਸ਼ਨ ਹਾਇਰ ਹੈਗੀ ਹੈ, ਤਾਂ ਉਹਦੇ ਲਈ ਤੁਹਾਨੂੰ ਐਕਸਟਰਾ ਕੋਈ ਬੈਨੀਫਿਟ ਨਹੀਂ ਦਿੱਤਾ ਜਾਊਗਾ। ਸੋ ਇਹ ਪੋਸਟ ਜਿਹੜੀਆਂ ਹੈਗੀਆਂ Punjab Govt ਦੇ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਵੱਲੋਂ ਜਿਹੜੀਆਂ ਹੈਗੀਆਂ ਬਾਬਾ ਫਰੀਦ ਯੂਨੀਵਰਸਿਟੀ ਦੇ ਥਰੂ ਜਿਹੜੀ ਐਡਵਰਟਾਈਜ਼ ਕੀਤੀਆਂ ਗਈਆਂ ਨੇ। ਤੇ ਇਸ ਤੁਹਾਨੂੰ ਵੀ ਪਤਾ ਹੀ ਹੋਊਗਾ ਕਿ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਅਧੀਨ ਜਿਹੜੀਆਂ ਹੈਗੇ ਆ ਸਾਰੇ ਸਿਵਲ ਹਸਪੀਟਲਸ ਆਉਂਦੇ ਨੇ ਪੰਜਾਬ ਦੇ, ਤੇ ਉਹਨਾਂ ਦੇ ਅੰਡਰ ਜਿਹੜੇ ਹੈਗੇ ਆ ਇਹ ਮੈਡੀਕਲ ਆਫੀਸਰ ਦੀਆਂ ਜਿਹੜੀਆਂ ਹੈਗੀਆਂ ਜਨਰਲ ਦੀਆਂ 1000 ਪੋਸਟਾਂ ਐਡਵਰਟਾਈਜ਼ ਕੀਤੀਆਂ ਗਈਆਂ ਨੇ। ਤੇ ਲਾਸਟ ਡੇਟ ਇਹਦੀ ਮੈਂ ਦੁਬਾਰਾ ਦੱਸ ਦੇਵਾਂ, 15 ਮਈ 2025 ਹੈ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Thank you.